นี่ก็เล็กน้อย
ਇਹ ਕਿੰਨਾ ਕਲੀਅਰ ਹੈ ਯਾਰ। ਲੋ ਜੀ, ਹੁਣ ਆਪਾਂ ਚੱਲੇ ਆ ਬ੍ਰਿਜ ਤੇ। ਕੀ ਹਿਸਟਰੀ ਹੈ ਬ੍ਰਿਜ ਦੀ ਵੀ ਕਿ ਵੈਸੇ ਹੀ ਆ ਜਸਟ?
ເຈົ້າກໍຖາມລາວເລີຍ ມັນເຮົາມາຖືກແລ້ວວະ ດຽວນີ້ມັນເສຍເງິນຢູ່ນີ້ວະ ແຕ່ກີ້ມັນບໍ່ໄດ້ເສຍເງິນຢູ່ນີ້ເດ້ ແຕ່ກີ້ມັນເສຍເງິນເຈົ້າຂຶ້ນຢູ່ໃນ cave ກັບມີຫຍັງກະ
ਅੱਛਾ, ਟਿਕਟ ਟੁਕਟ ਆ।
ມອນມາບໍ່ຖືກວະ ໂດຍສະບາຍດີ ກໍມີອັນນີ້ຂົວແດງມັນແມ່ນທົ່ວຈົນຢູ່ນີ້ ਅਸੀਂ ਸੁਣ ਇੱਥੇ ਅੱਗੇ ਜੋ ਪੁਰਾਣਾ ਬ੍ਰਿਜ ਸੀਗਾ ਉਹ ਰੁੜ ਗਿਆ ਆਪਣੇ ਹੜ੍ਹ ਦੇ ਨਾਲ ਸਾਰਾ ਹੀ।
ਅੱਛਾ।
ਜਿੱਥੇ ਆਪਾਂ ਲਾਸਟ ਟਾਈਮ ਔਰੇਂਜ ਵਾਲੇ ਤੇ ਫੋਟੋਆਂ ਖਿੱਚੀਆਂ ਸੀਗੀਆਂ। ਹੁਣ ਪਤਾ ਨਹੀਂ ਕੀ ਬਣਾਇਆ ਇਹਨਾਂ ਨੇ।
ਅੱਛਾ, ਚਲੋ ਵਧੀਆ ਬਾਤ ਆ। ਹੁਣ ਆਪਾਂ ਜਾਣਾ ਬ੍ਰਿਜ ਤੇ। ਬ੍ਰਿਜ ਦੀਦਾ ਤਾਂ ਹੈ ਨਹੀਂ।
ਬ੍ਰਿਜ ਤੇ ਦੇਖਦਾ ਨਹੀਂ ਕਿਤੇ।
ਤੈਰ ਕੇ ਨਹੀਂ ਪਰਲੇ ਬੰਨੇ ਬ੍ਰਿਜ ਦੇਖਣ ਜਾਣਾ ਕਿਤੇ।
ਆਹੋ।
ਦੇਖਦੇ ਹੁਣ ਇਹ ਦੁਬਾਰਾ ਕੁੱਤੇ ਖਾਣੀ ਹੁੰਦੀ ਕਿ ਨਹੀਂ ਹੁੰਦੀ, ਕਿ ਇੱਕੋ ਵਾਰ ਚ ਹੀ ਸਰ ਜਾਂਦਾ ਇਹ ਤਾਂ ਹੁਣੇ।
ਨਹੀਂ, ਲੈ ਕੇ ਤਾਂ ਮੈਂ ਤਾਂ ਤੁਹਾਨੂੰ ਸਹੀ ਜਗ੍ਹਾ ਤੇ ਲੈ ਕੇ ਆਇਆ, ਹੁਣ ਉਹ ਤਾਂ ਤੁਹਾਡੀ ਕਿਸਮਤ ਆ, ਬ੍ਰਿਜ ਹੈ ਹੀ ਨਹੀਂ ਇੱਥੇ।
ਹੈ ਹੀ ਨਹੀਂ ਮਾਈ।
ਬ੍ਰਿਜ ਰੁੜ ਗਿਆ ਸੀ ਪਾਣੀ ਦੇ ਨਾਲ, ਬਣਾਇਆ ਹੀ ਨਹੀਂ ਮੈਨੂੰ ਲੱਗਦਾ।
ਮੈਂ ਲੋ ਜੀ, ਆ ਦੇਖ ਲਓ, ਸਿਆਣਾ ਸਿਆਣਾ ਬੰਦਾ ਕਹਿੰਦਾ ਹੈਗਾ, ਲੈ ਬਈ ਇਸ ਵਾਰ ਨਹੀਂ ਹੁੰਦੀ ਇਦਾਂ।
ਭਾਈ ਸਾਹਿਬ, ਜਗ੍ਹਾ ਤਾਂ ਸਹੀ ਹੈ ਨਾ, ਗੱਲ ਜਗ੍ਹਾ ਦੀ ਹੁੰਦੀ ਹੈ, ਤੁਹਾਨੂੰ ਜਗ੍ਹਾ ਤਾਂ ਸਹੀ ਲੈ ਕੇ ਆਇਆ ਨਾ।
ਤੂੰ ਔਰੰਜ ਭਰਾ ਮੈਨੂੰ ਕਹਿ ਕੇ ਲਿਆ ਔਰੰਜ ਬ੍ਰਿਜ, ਸਾਨੂੰ ਇਹ ਲੱਕੜ ਦੇ ਭੈਣ ਬ੍ਰਿਜ ਤੇ ਤੋਰੀ ਜਾਂਦੇ ਆ। ਪਤਾ ਨਹੀਂ ਕਿੱਥੇ ਲੈ ਜਾਣਾ ਇਹਨੇ, ਚੱਲ ਲਈ ਜਾਵੇ ਹੁਣ।
ਆ ਇੱਥੇ ਪਹਿਲਾਂ ਬ੍ਰਿਜ ਸੀਗਾ, ਇੱਥੇ ਫੋਟੋ ਫੋਟੋ ਖਿੱਚਣ ਲੋਕ ਆਉਂਦੇ ਸੀਗੇ। ਆ ਜਿਹੜਾ ਸਮਾਨ ਪਿਆ ਵਾ ਇਹ ਬ੍ਰਿਜ ਦਾ ਹੀ ਪਿਆ, ਇਹ ਹੜ੍ਹ ਆਇਆ ਸੀ, ਰੁੜ ਗਿਆ ਸੀ ਸਾਰਾ ਨਾਲ ਹੀ।
ਚੱਲ ਕੋਈ ਨਹੀਂ, ਹੁਣ ਕੀ ਕਰ ਸਕਦੇ।
ਪਤਾ ਨਹੀਂ ਯਾਰ, ਸੁਣਿਆ ਸੀ ਕਹਿੰਦੇ ਬ੍ਰਿਜ ਬਣ ਗਿਆ ਵਾ, ਨੀਲੇ ਰੰਗ ਕਰ ਦਿੱਤਾ ਹੁਣ ਉਹਨੂੰ। ਇੱਥੇ ਤਾਂ ਸਾਲਾ ਆਹੀ ਆ।
ਕੀ ਫਰਕ ਕਿਹੜਾ।
ਰੰਗ ਛੱਡ ਕੇ ਲੱਕੜਾਂ ਦਾ ਬ੍ਰਿਜ ਆ ਹੁਣ ਤਾਂ।
ਉਹ ਤਾਂ cave ਆ ਸਾਹਮਣੇ, ਉਹ ਉੱਪਰ ਜਾ ਸਕਦੇ ਆਪਾਂ, ਤਾਂ ਕਰਕੇ ਸੀਗਾ।
ਹਾਂ
ਆ ਮੈਨੂੰ ਯਾਦ ਆ, ਮੇਰੇ ਪੁਰਾਣੀਆਂ ਫੋਟੋਆਂ ਤੇ ਹੈਗਾ ਬ੍ਰਿਜ ਦਾ, ਪਰ ਇੰਨਾ ਜ਼ਿਆਦਾ।
ਹਾਂ, ਆਹ ਤੇ ਸਮਾਨ ਹਲੇ ਮਲਬਾ ਪਿਆ ਵਾ ਹਲੇ, ਉਹਦੀਆਂ ਲਾਸ਼ ਪਈ ਆ ਇੱਥੇ ਥੋੜੀ ਥੋੜੀ, ਉਹ ਵੀ ਉੱਪਰ ਵੀ ਪਈ ਲਾਸ਼, ਹੱਡੀਆਂ ਹੁੱਡੀਆਂ ਇੱਥੇ ਹੀ ਆ।
ਮੈਂ ਤਾਂ ਪੁਰਾਣੀ ਫੋਟੋ ਹੋ ਗਈ ਤੇ ਮੈਂ ਵੀਡੀਓ ਦੇ ਵਿੱਚ ਦਿਖਾਊਂਗਾ ਕਿ ਪਹਿਲਾਂ ਬ੍ਰਿਜ ਕਿੱਦਾਂ ਸੀ ਤੇ ਹੁਣ ਦੇਖ ਲਓ ਹੁਣ ਹੈ। ਮੈਂ ਗਰਮੀ ਦੀ ਸਿਗਰਟਾਂ ਫੂਕੀ ਜਾਂਦੇ ਆ,
ਪਾਣੀ ਕਿਤੇ ਕਿਤੇ ਡੂੰਘਾ ਵਾ, ਜਦੋਂ ਆਪਾਂ ਕੱਲ ਆਏ ਸੀਗੇ ਜਿੱਥੇ ਪਾਣੀ ਖੜਾ ਖੜਾ ਲੱਗਦਾ, ਇਹਦਾ ਮਤਲਬ ਪਾਣੀ ਡੂੰਘਾ, ਜਿੱਥੇ ਇੱਧਰ ਤੁਰਿਆ ਜਾਂਦਾ ਉੱਧਰ ਦਿਖਣ ਡਿਆ। ਕੱਲ ਕਈ ਜਗ੍ਹਾ ਤੇ ਖੜਾ ਖੜਾ ਲੱਗਦਾ ਸੀ ਨਾ, ਉੱਥੇ ਪਾਣੀ ਡੂੰਘਾ ਸੀ ਚੰਗਾ। ਲੋਕੀ ਇੱਥੇ ਐਕਸਪਰਟ ਆ ਭਾਈ।
ਚੱਲਣ ਵਾਲੇ ਚੱਲੀ ਜਾਂਦੇ ਆ।
ਲੈ ਵੀ ਹੜ੍ਹ ਆਇਆ ਸੀ, ਹੜ੍ਹ ਨੇ ਵਜਾਤਾ। 8 ਸਾਲ ਪਹਿਲਾਂ ਦੀ ਜਿਹੜੀ ਮੇਰੇ ਤੋਂ ਵੀਡੀਓ ਆ, ਉਹਦੇ 'ਚ ਹੈਗਾ ਪ੍ਰੋਪਰ ਬ੍ਰਿਜ।
ਹੁੰਦੀਆਂ ਹੁੰਦੀਆਂ ਬਹੁਤ।
ਪਰ ਬੰਦਾ ਸਾਡਾ ਕਹਿ ਕੇ ਤੇ ਲਿਆਇਆ ਸੀਗਾ ਵੀ ਤੁਹਾਨੂੰ ਨੀਲੇ ਬ੍ਰਿਜ ਜਾਂ ਸੰਤਰੀ ਬ੍ਰਿਜ ਦੇ ਫੋਟੋਆਂ ਕਰਾਊਂਗਾ, ਪਰ ਧੋਖਾ ਹੋ ਗਿਆ। ਹੁਣ ਆਪਾਂ ਜਾਣਾ ਪਹਾੜੀ ਦੇ ਉੱਪਰ, ਸ਼ੋਪਾਂ ਸ਼ੂਪਾਂ ਦੇਖਦੇ ਚੱਲਦੇ ਆਂ।
ਇਹਦੇ ਪਹਾੜੀ ਦੇ ਕੋਲ ਫੋਟੋ ਫਾਟੋ ਖਿੱਚਣ ਦਾ ਵਧੀਆ। cave ਤਾਂ ਨਹੀਂ ਜਾਣਾ ਉੱਪਰ? cave ਕੂਵ ਤਾਂ ਨਹੀਂ ਜਾਣਾ? ਗੁਫਾ, ਬੜੀ ਤਗੜੀ ਗੁਫਾ ਵਾ।
ਲੈ ਵੀ ਆਹ ਮੱਛੀ ਬੜੀ ਜ਼ਬਰਦਸਤ ਉਸਤਾਦ।
ਚੱਕ ਦੇ ਫੱਟੇ। ਲੋਕਲ ਫੂਡ।
ਇਹ ਆਂਡੇ ਮਤਲਬ ਕਿ ਜਿੱਦਾਂ ਨਾ ਤੋੜ ਕੇ ਵਿੱਚ ਪਤਾ ਨਹੀਂ ਕਰੇ ਰੋਲ ਕਿੱਦਾਂ ਕਰਦੇ ਹੋਣਗੇ ਵਿੱਚ, ਜਾਂ ਤਾਂ ਪਹਿਲਾਂ ਕਰਕੇ ਫੇਰ ਅੱਧਾ ਤੋੜ ਕੇ ਫੇਰ ਵਿੱਚ ਡੀਠਾ ਦਿੰਦੇ ਹੋਣਗੇ। ਲੈ ਵੀ ਮੂੰਗਫਲੀ, ਮੂੰਗਫਲੀ ਲੈਣੀ ਆ ਆਪਾਂ ਵਾਪਸੀ ਤੇ ਆਹ ਵਾਲੀ ਬਈ ਉਬਲੀ ਵਾਲੀ, ਉਬਲੀ ਹੋਈ ਆ।
ਕਿਹੜੇ?
ਆਹੋ ਲੈ ਲਾਂਗੇ।
ਚੱਕ ਲਓ ਫਿਰ ਜਿਹੜੇ ਚੀਜ਼ ਤੁਹਾਡੇ ਚਾਹੀਦੇ ਤੁਹਾਨੂੰ।
ਲੈ ਵੀ ਕੇਲੇ, ਭੁੱਜੇ ਹੋਏ ਕੇਲੇ।
ਹਾਂ, ਇਹੀ ਆ।
ਉਂਸਾ।
ਚੱਕ ਲਓ, ਚੱਕ ਲਓ।
ਆ ਵੀ ਭੁੱਜੀ ਹੋਈ ਆ, ਭੁੱਜੀ ਹੋਈ ਨੀ ਗੀ, ਇਹ ਹੈਗੀ ਆ ਦੂਜੀ ਉਬਾਲ ਕੇ ਮੂੰਗਫਲੀ ਖਵਾਉਂਦੇ ਆ ਇਹ।
ਆ ਵੇ। ਆ ਵਾ ਮੇਰੇ ਖਿਆਲ। ਨਹੀਂ, ਕਿੰਨੇ ਤੋਂ ਨਹੀਂ ਵਾ, ਮੈਂ ਵਹਾਂ ਸੇ ਕਿਨ ਕੇ ਔਰ।
ਲੈ ਵੀ ਲੋਕਲ ਲੋਕਾਂ ਲਈ ਹੈਗੀ 10,000 ਦੀ ਤੇ ਆਪਾਂ ਲਈ ਹੈਗੀ ਆ 15,000 ਦੀ। ਨੋਟ ਵੱਡੇ ਵੱਡੇ ਆ। 5000 ਹੋਰ ਦੇਣਾ।
ເດັກນ້ອຍກໍນັບບໍ່?
ਨਹੀਂ, ਪੰਜ ਨਹੀਂ। ਹਾਂ, 5000 ਹੋਰ ਦੇਣਾ। ਹਾਂ, 35,000, ਸੌਰੀ। ਪਿੱਛੇ ਨਿਆਣਾ ਫ੍ਰੀ ਆ?
ເດັກນ້ອຍບໍ່ແນ່ຕິ.
ਨਿਆਣਾ ਫ੍ਰੀ ਆ?
ਹਾਂ।
ਅੱਛਾ। ਲੋ ਬਈ, ਉਹ ਜਾਣਾ ਰੱਬ ਦੀ। ਹਾਏ। ਪੌੜੀਆਂ ਥੋੜੀਆਂ ਹੈ ਵੀ ਤਿੱਖੀਆਂ ਜਿਹੀਆਂ ਆ।
ਜਾ ਵੀ ਫੜਾ ਦੇ ਇੱਧਰ ਜਰਾ ਮੈਨੂੰ।ຄັນໂຮມເຈົ້າເອົາວະ ໃຫ້ເຂົາຈັບ.
ລົດໄຂມັນຖ້າເຈົ້າມັນກໍຢາກຫຼາຍ. ນີ້ໆ
ਉਹ ਜਾਣਾ ਮਿੱਤਰੋ ਹੁਣ।
ເອົາມາ
ਮੁੰਸਾ, ਗੋ।
ਭੱਜ ਕੇ ਚੜ੍ਹ ਲਈਏ ਹੁਣ।
ਉਹ ਦੇਖੀਂ।
ਰਵਾਂਗੇ।
ਬੁਢਾਪਾ ਤਾਂ ਨਹੀਂ ਆ ਗਿਆ ਬਈ?
ਨਾ ਜੀ ਨਾ, ਹਾਲੇ ਕਿੱਥੇ।
ਹਲੇ ਨਹੀਂ ਦੱਬਦੇ।
ਹਾਂ। ਹਾਲੇ 40-50 ਸਾਲ ਤਾਂ ਨਹੀਂ ਦੱਬਦੇ। ਹਾਲੇ ਤਾਂ ਅੱਧ ਵਿਚਾਲਾ ਜਿਹਾ ਹੋਇਆ।
ਜੈ ਬਾਬੇ ਦੀ, ਜੈ ਬਾਬੇ।
ਦੇ ਹੁਣ ਫੋਨ ਲਿਆ ਰੇ।
ਬਈ ਲੱਤਾਂ ਫੁੱਲਣੀਆਂ ਸ਼ੁਰੂ ਹੋ ਗਈਆਂ ਨੇ।
ਜਿਹਨੂੰ ਤੁਸੀਂ ਬੁੱਢਾ ਕਹਿੰਦੇ, ਉਹੀ ਚੜ੍ਹਦਾ ਪਿਆ ਬਿਨਾਂ ਕਿਸੇ ਗੱਲ ਦੇ।
ਸਹੀ ਗੱਲ ਆ।
ਬੁੱਢੇ ਨੇ ਖਾਧੀਆਂ ਪੁਰਾਣੀਆਂ ਖੁਰਾਕਾਂ।
ਸਹੀ ਗੱਲ। ਕਬਜ਼ਾ। ਉਹ ਫੇਰ। ਲੈ ਬਈ। ਵਾਹ, ਇੱਥੇ ਅੰਦਰ ਠੰਡਾ ਵਾ।
ਬਹੁਤ ਠੰਡੀਆਂ ਹੈ।
ਓ ਬਾਬਾ। ਚਲੋ, ਚਲੋ।
ਕਹਿਣ ਡਿਆ, ਮੈਂ ਕਿਹਾ ਭਰਾਵਾ ਥੱਲੇ ਹੀ ਫੜ ਲਿਆ ਕਰੋ ਉਹ ਪਰਚੀ ਜਿਹੀ। ਬੰਦੇ ਦੇ ਇੱਥੇ ਆਉਂਦੇ ਹੁੰਦੇ ਸੀ, ਫੜ ਲਿਆ।
ਲੋ ਲਾਈਟ 'ਚ ਫੋਨ ਹੀ ਕਾਮਯਾਬ ਆ, ਲੋ ਲਾਈਟ ਦੇ ਵਿੱਚ ਕੈਮਰੇ, ਆਪਣਾ GoPro ਨਹੀਂ ਕਾਮਯਾਬ।
ਦੇਖ ਨਾ, ਉੱਤੇ ਆ ਪਾਣੀ ਨਾਲ ਹੀ ਬਣਿਆ ਹੋਇਆ ਸਾਰਾ ਕੁਛ। ਚੋ ਚੋ ਕੇ ਕਈ ਵਾਰ ਕਈ ਜਗ੍ਹਾ ਤੇ ਚੋਂਦੀਆਂ ਹੁੰਦੀਆਂ ਇਹ। ਉੱਤੇ ਪੈਰ ਉਹੀ।
ਮੇਰਾ ਵੀ ਧਿਆਨ ਇੱਧਰ ਸੀਗਾ। ਰੁਕ ਜਾ ਵੇ, ਰੁਕ ਜਾ, ਉਹਦੀ ਤਸੱਲੀ ਹੋ ਗਈ ਆ।
ਅੰਗੂਠਾ ਸਾਲਾ ਮੁੜ ਗਿਆ ਉਹ।
ਉੱਥੇ।
ਅੱਗੇ ਉਹ ਬੰਦਾ ਥੱਲੇ ਖੜਾ ਹੁੰਦਾ ਸੀਗਾ, ਪਰਚੀਆਂ ਉੱਥੇ ਲੈ ਲੈਂਦੇ ਗੇਟ ਦੇ ਉੱਤੇ, ਗੇਟ ਬੰਦ ਕਰਕੇ ਤੇ ਲੰਘਣ ਨਹੀਂ।
ਇੰਡੀਆ ਦੇ ਹਿਸਾਬ ਨਾਲ ਕਿੰਨੇ ਦੀ ਪਰਚੀ ਆ?
15,000 ਦੀ।
ਨਹੀਂ, ਇੰਡੀਆ ਦੇ ਹਿਸਾਬ ਨਾਲ।
ਇੰਡੀਆ ਦੇ ਹਿਸਾਬ ਦੇ ਨਾਲ 60 ਕੁ ਰੁਪਈਏ ਦੀ ਲਾ ਲਾ। 50-60 ਰੁਪਏ ਦੀ ਸਾਰੀ। ਪਰਚੀ ਤਾਂ ਨਹੀਂ ਮਹਿੰਗੀ ਤੇ ਲੋਕਲ ਵਾਸਤੇ ਸਸਤੀ ਆ।
ਓਕੇ, ਉੱਧਰ ਨੂੰ ਚੱਲਦੇ ਆ। ਇੱਧਰ ਜੀ।
ਇੱਧਰ ਉਹ ਬਣਿਆ ਹੋਇਆ ਮੰਦਿਰ।
ਜੇ ਅੱਗੇ ਪਿੱਛੋਂ ਵੱਜਣੀ ਵੀ ਨਹੀਂ ਉੱਥੇ। ਜਦੋਂ ਪ੍ਰੋਬਲਮ ਹੋਵੇ ਨਾ, ਵੱਜਦੀ ਉਦੋਂ ਹੀ ਉੱਥੇ ਹੀ ਆ।
ਜੋ ਥੱਕੇ ਹੋਏ ਕਈ ਵਾਰ ਜਿਮ ਲਾਈਦਾ ਨਾ।
ਦੇਖ ਲਓ ਬਈ, ਪਹਾੜੀ ਦਾ ਅੰਦਰਲਾ ਹਿੱਸਾ ਹੀ ਉਹ ਸਾਰਾ। ਸਭ ਪਾਣੀ ਨਾਲ ਕਟਿੰਗ ਹੋ ਕੇ ਆਇਆ ਹੋਇਆ, ਦੇਖ ਲਓ, ਕਮਾਲ ਹੀ ਆ।
ਉਦੋਂ ਇਹਦਾ ਲੱਗਦਾ ਨਾ ਜਿਵੇਂ ਕਿਸੇ ਨੇ ਬੱਤੀ ਬੰਦ ਕਰਤੀ ਆ।
ਸਹੀ ਗੱਲ ਆ। ਲਾ ਲਾ ਲਾ।
ਅੱਗੇ ਉਹ ਬੰਦਾ ਥੱਲੇ ਖੜਾ ਹੁੰਦਾ ਸੀਗਾ, ਪਰਚੀਆਂ ਉੱਥੇ ਲੈ ਲੈਂਦੇ ਗੇਟ ਦੇ ਉੱਤੇ, ਗੇਟ ਬੰਦ ਕਰਕੇ ਤੇ ਲੰਘਣ ਲਈ।
ਇੰਡੀਆ ਦੇ ਹਿਸਾਬ ਨਾਲ ਕਿੰਨੇ ਦੀ ਪਰਚੀ ਆ?
15,000 ਦੀ।
ਨਹੀਂ, ਇੰਡੀਆ ਦੇ ਹਿਸਾਬ ਨਾਲ।
ਇੰਡੀਆ ਦੇ ਹਿਸਾਬ ਦੇ ਨਾਲ ਤਾਂ 60 ਕੁ ਰੁਪਈਏ ਦੇ ਲਾ ਲਾ। 50-60 ਰੁਪਏ ਦੀ ਸਾਰੀ। ਪਰਚੀ ਤਾਂ ਨਹੀਂ ਮਹਿੰਗੀ ਤੇ ਲੋਕਲ ਵਾਸਤੇ ਸਸਤੀ ਆ।
ਓਕੇ, ਉਧਰ ਨੂੰ ਚੱਲਦੇ ਆ। ਇੱਧਰ ਕੀ?
ਇੱਧਰ ਉਹ ਬਣਿਆ ਹੋਇਆ ਮੰਦਿਰ, ਕਿੰਨੀ ਜਗ੍ਹਾ ਬਣਾਈ ਹੋਈ ਵੈਸੇ। ਹਾਂ,
ਆ ਗਏ ਤੁਸੀਂ ਵੀ? ਵਾਹ ਵਾਹ ਹੋ ਗਈ ਉੱਪਰ ਚੜ੍ਹਦਿਆਂ ਦੀ। ਕਹਿੰਦੀ ਵਾਹ। ਮੂਸਾ, ਅੱਛਾ, ਉਧਰ ਨੂੰ ਚੱਲ ਗਏ। ਚਲ।
ਮੂਸਾ। ਹਾਂ।
ਹੁਣ ਵਾਪਸ ਚੱਲੇ ਇੱਧਰੋਂ।
ਜਦੋਂ ਬਾਰਿਸ਼ਾਂ ਹੁੰਦੀਆਂ, ਪਾਣੀ ਹੌਲੀ ਹੌਲੀ ਕੱਟੀ ਜਾਂਦਾ ਪਹਾੜਾਂ ਨੂੰ ਹੋਰ। ਅੱਗੇ ਓਪਨ ਹੈਗੀ ਆ, ਜਿੰਨੀ ਹਵਾ ਆ ਰਹੀ ਆ, ਓਪਨ ਆ।
ਹਾਂ, ਪਰ ਚਲੋ।
ਉਸ ਤੋਂ ਬਾਅਦ ਇਹ ਡੇਂਜਰਸ ਆ। ਉਹ ਤੇ ਲਾਇਆ ਹੋਇਆ ਮੈਂ, ਡੇਂਜਰਸ ਆ।
ਚਲੋ, ਚਲੋ ਵਾਪਸ। Go back, go back. Okay, come, come back. ਆ ਜਾਓ ਵੀ, ਆ ਜਾਓ। ਚਲੋ ਜੀ, ਇੰਨਾ ਹੀ ਕੰਮ ਸੀ।
เห็นอยู่ มีไฟไหม
ਥੱਕ ਗਈਆਂ ਤਾਂ ਬਈ, ਥੱਕ ਗਈਆਂ ਤੁਸੀਂ?
ਹਾਂ, ਨਹੀਂ ਆਉਂਦਾ। ਜੇ ਕਿਸੇ ਨੇ ਮੂਤ ਦਿੱਤਾ ਤਾਂ ਮਿਲੀਅਨ ਕੀ ਪਾ ਲਵਾਂ।
ਬੀਬੀ ਨੂੰ ਕਹਿ 10 ਕੁ, ਉਹ ਥੋੜ੍ਹੀ ਪਤਲੀ ਹੋ, 10 ਕੁ ਗੇੜੇ ਮਾਰਨ ਕੋ ਉੱਪਰ ਥੱਲੇ।
ਇਹ 100 ਵੀ ਮਾਰ ਲਵੇ ਤਾਂ ਵੀ ਨਹੀਂ ਹੋਣਾ।
ਓਏ ਵਾਕਿਆ ਉਹਦਾ ਜਿਹਨੇ ਨਾ ਜ਼ੋਰ ਅਜ਼ਮਾਇਸ਼ ਕਰਨੀ ਆ, ਰੋਜ਼ ਦਾ ਇੱਕ ਗੇੜਾ ਹੀ ਕਾਫੀ, ਮੈਂ ਤੇ ਕਹਿੰਦਾ ਮਸਲ ਇੰਨੇ ਮਜ਼ਬੂਤ ਹੋ ਜਾਣਗੇ ਪੱਟਾਂ ਦੇ।
ਉਹ ਅਸੀਂ ਰੋਜ਼ ਚਾਰ ਮੰਜ਼ਿਲਾਂ ਚੜ੍ਹੀ ਦੀਆਂ, ਪਤਾ ਨਹੀਂ ਕਿੰਨੀ ਵਾਰ ਚੜ੍ਹੀ ਦੀਆਂ।
ਇਹ ਤਾਂ ਬਾਹਲੀ ਤਿੱਖੀ ਜਿਹੀ ਹੈ ਨਾ। ਤੁਸੀਂ ਸਾਈਕਲ ਚਲਾ ਲੈਂਦੇ ਨਾ ਘੱਟੋ ਘੱਟ 100-100 ਕਿਲੋਮੀਟਰ, ਤਾਂ ਵੀ ਫਰਕ ਪੈ ਜਾਂਦਾ ਬੰਦੇ ਦਾ। ਸਾਡੇ ਵਰਗੇ ਕਿਤੇ ਸਾਲ ਛਮਾਹੀ ਚੜ੍ਹਨਾ।
ਭਰਾ ਬੱਸ ਹੋਈ ਪਈ ਆ।
ໂອ້ ເບິ່ງໄອ້ທັນເຂົາເນາະ.
ਹਾਂ, ਦੇਖ ਲੈ, ਤਸੱਲੀ ਹੋਈ ਪਈ ਆ। ਨਿਆਣੇ ਫੜ ਕੇ ਉਦਾਂ ਔਖਾ।
ਆ ਜਾ ਬਸ, ਉੱਤਰ ਆਏ। ਉੱਤਰਦੇ ਬਸ ਇੰਨਾ ਕੁ ਧਿਆਨ ਰੱਖਣਾ ਹੁੰਦਾ, ਜੇ ਸਪੀਡ ਫੜ ਲਈ ਤਾਂ ਰੁਕ ਨਹੀਂ ਹੁੰਦਾ।
ਹਾਂ, ਇਹ ਤਾਂ ਹੈ ਹੀ ਆ। ਹਾਂ, ਨਿਆਣੇ ਤਾਂ ਬਈ, ਨਿਆਣੇ ਵੀ ਮਚਕ ਮਚਕ ਹੀ ਆਉਣ। ਮੈਂ ਕੁੜੀਆਂ ਆਪਣੀਆਂ ਮਚਕ ਮਚਕ ਹੀ ਆਉਣ ਦੀਆਂ ਵਾ। ਬੁੰਗਸਾ ਕਹਿੰਦਾ ਘਨੀੜੀ ਚੜ੍ਹਨਾ। ਲੈ ਬਈ।
ਮੈਨੂੰ ਕਹਿੰਦਾ ਮੂਤ ਆਉਂਦਾ, ਮੈਂ ਕਿਹਾ ਉੱਤੇ ਪੜ੍ਹਿਆ ਨਹੀਂ, 1 ਮਿਲੀਅਨ cave ਆ ਮੂਤਣ ਦਾ।
ਲੈ ਬਈ, ਪਹੁੰਚ ਗਏ ਫਾਈਨਲੀ। ਆਹ ਦੇਖੋ ਵੀ ਨਿਆਣੇ ਨਹਾਉਂਦੇ, ਜਿਹੜਾ ਉੱਪਰੋਂ ਪਹਾੜੀ ਤੋਂ, ਉੱਥੋਂ ਪਹਾੜੀ ਤੋਂ ਆਏ, ਉੱਥੋਂ ਪਾਣੀ ਸਿਮ ਕੇ ਥੱਲੇ ਆਉਂਦਾ, ਕ੍ਰਿਸਟਲ ਕਲੀਅਰ ਪਾਣੀ।
ਵਿੱਚ ਵੀ ਜਾ ਹੁੰਦਾ ਜੀ ਨਿਆਣਾ, ਜਿਹਨੂੰ ਆਉਂਦੀ ਸਵਿਮਿੰਗ ਜਾਂ ਬੋਟਿੰਗ ਵਗੈਰਾ।
ਨਹੀਂ, ਪਰ ਪਾਣੀ ਇਹ ਕਿੰਨਾ ਕਲੀਅਰ ਹੈ ਯਾਰ, ਐਨ ਜ਼ਬਰਦਸਤ ਆ। ਜਨਤਾ ਨਹਾਈ ਜਾਂਦੀ ਆ। ਮੈਂ ਪਾਣੀ ਦੇਖ ਲੈ ਕਿੰਨਾ ਕਲੀਅਰ ਆ।
cave ਅੰਦਰ ਵੀ ਆ ਪਾਣੀ ਵਾਲੀ, ਜਿੱਦਾਂ ਇੱਧਰ ਹੁੰਦਾ। ਪਾਣੀ ਐਨ, ਮੈਂ ਕਿਹਾ ਭਾਵੇਂ ਪੀਣ ਵਾਲਾ ਪਾਣੀ ਤਾਂ ਐਨ ਮੇਰਾ ਹੀ।